ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਪਿੰਡ ਕੰਗ ਬਾਈ ਜੱਗੀ ਹਰਾਂ ਕੋਲੇ। ਵੇਖੋ, ਅੱਜ ਵੀ ਬਾਈ ਹਰਾਂ ਕੋਲੇ ਘੱਟੋ ਘੱਟ 7-8 ਮੱਝਾਂ ਹੈਗੀਆਂ, ਸਾਰੇ ਟੌਪ ਦੇ ਪੀਸ ਆ। ਤੁਹਾਨੂੰ ਪਤਾ ਜੱਗੀ ਰਿਆਤੀ ਕਰਾਉਂਦੇ ਆ, ਨਾਲ ਬਾਈ ਜੋਗਾ ਜੀ। ਹਾਂ ਬਾਈ ਜੋਗੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਉਸਤਾਦ ਠੀਕ ਠਾਕ ਜੀ?
ਜੱਗੀ ਬਾਈ, ਸਤਿ ਸ਼੍ਰੀ ਅਕਾਲ।
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਦਾਂ, ਠੀਕ ਠਾਕ?
ਵਧੀਆ, ਕਿਰਪਾ ਮਾਲਕ ਦੀ।
ਬਹੁਤ ਵਧੀਆ, ਮਹਾਰਾਜ ਦੀ ਕਿਰਪਾ। ਤੁਸੀਂ ਸੁਣਾਓ?
ਵਧੀਆ ਜੀ ਵਧੀਆ।
ਹੋਰ Sandeep dairy farm channel ਵੇਖਣ ਵਾਲੇ ਮੇਰੇ ਵੱਡੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਭਾਈ ਨੂੰ ਕੰਮ ਪੈ ਗਿਆ ਫਿਰ?
ਹਾਂਜੀ ਹਾਂਜੀ, ਕੰਮ ਪੈ ਗਿਆ ਬਾਈ।
ਠੀਕ ਹੈ ਠੀਕ ਹੈ, ਚਲੋ ਕੋਈ ਨਹੀਂ, ਕੰਮ ਫਿਰ ਜ਼ਰੂਰੀ ਤੁਹਾਨੂੰ ਪਤਾ ਕਰਨੇ ਪੈਂਦੇ।
ਹੋਰ ਕਿੰਨੀਆਂ ਅੱਜ ਫਿਰ ਬਾਈ ਜੱਗੀ?
ਅੱਜ ਭਾਜੀ ਮੱਝਾਂ ਤਾਂ ਆਪਣੇ ਕੋਲ 10 ਝੋਟੀਆਂ ਵਾ, ਪਰ ਅੱਜ 6 ਵੀਡੀਓ ਦੇ ਵਿੱਚ ਪੀਸ ਪਾਉਣੇ ਆ, 4 ਸੂਈਆਂ ਸਵਾਈਆਂ ਤੇ 2 ਝੋਟੀਆਂ ਤਿਆਰ ਆ ਗੱਭਣਾ।
ਹਾਂ, ਅੱਛਾ, ਚਾਰ ਸੂਈਆਂ ਦੋ ਗੱਭਣਾ।
ਬਹੁਤ ਜ਼ਿਆਦੀਆਂ ਟੌਪ ਕੁਆਲਿਟੀ ਨੇ। ਹਾਂਜੀ, 2 ਗੱਭਣਾ, 4 ਸੂਈਆਂ, ਇੱਕ ਰਾਤ ਦੀ ਸੂਈ ਆ ਝੋਟੀ ਭਾਜੀ ਦੂਜਣ।
ਠੀਕ ਹੈ।
ਬਹੁਤ ਜ਼ਿਆਦੀਆਂ ਚੰਗੀਆਂ, ਮਾਲ ਤੁਹਾਨੂੰ ਪਤਾ ਆਈ ਯਾਰ ਆਪਣਾ ਸੁਥਰਾ ਹੁੰਦਾ ਵਾ। ਤੇ ਰਾਤੀ ਸੂਈ ਝੋਟੀ, ਇੱਧਰ ਦੇਖੋ ਬਟਨ ਲੱਗੇ, ਇਹ ਬਿੰਦੀ ਵਾਲਾ ਬਹਾਨਾ ਆਵੇ, ਅਜੇ ਪੁੜੇ ਪਣੇ ਨਹੀਂ ਚੁੱਕੇ, ਜੇਰ ਜੂਰ ਪਾਤੀ ਤੇ 2 ਚਵਾਈਆਂ ਕੀਤੀਆਂ ਵਾ।
ਆਵੇ ਬੱਚਾ ਬਿਲਕੁਲ ਤਾਜ਼ਾ ਸੂਈ।
ਕੋਟ ਪੈਂਟ ਵਾਲੇ ਬਟਨ ਲੱਗੇ ਆ,
ਹਾਂਜੀ, 3-3 ਕਿਲੋ ਦੀ ਚਵਾਈ, ਰਾਤੀ 3 ਕਿਲੋ ਚੋਇਆ ਜੇ, 3 ਕਿਲੋ ਆਵੇ ਸਵੇਰੇ ਚੋਇਆ ਜੇ।
ਅਜੇ ਉੱਠਿਆ ਵਿਚਾਰਾ ਬਿਲਕੁਲ ਕੱਚੀ ਸੂਈ ਐ ਨਾੜੂ।
ਤੇ ਅਜੇ ਬੱਚੇ ਕੋ ਆਵੇ ਉੱਠਿਆ ਨਹੀਂ ਜਾਣ ਡਿਆ, ਕੱਚਾ ਮਤਲਬ ਕਿ ਆਵੇ ਅਜੇ ਪੁੜੇ ਵੀ ਨਹੀਂ ਚੁੱਕੇ, ਜੇਰ ਜੂਰ ਪਾਤੀ ਆ, ਦੂਜਾ ਸੂਆ ਕੱਟੀ ਦਾ।
ਬੱਚਾ ਨਾੜੂ ਤੇ ਆਈ।
ਤਾਂ ਇੱਧਰ ਵਿਰਲਾ ਵੁਰਲਾ ਵੇਖੋ।
ਬਾਹਲੀ ਜ਼ਿਆਦੀ ਚੰਗੀ ਕੱਟੀ ਯਾਰ।
ਕਿੰਨੀ ਗਰੰਟੀ ਗੁੰਟੀ ਆਈ ਜੱਗੀ ਦੁੱਧ ਦੀ?
ਗਰੰਟੀ ਭਾਜੀ ਭਾਅ ਦੇ ਹਿਸਾਬ ਨਾਲ ਜਿੰਨਾ ਗਿਆ, ਮਤਲਬ ਕਿ ਮੁੱਲ ਆਪਾਂ ਅੱਜ ਕਰਨੇ ਬਿਲਕੁਲ ਛੋਟੇ ਛੋਟੇ, ਵਾਹਵਾ ਦਿਨ ਹੋ ਗਏ ਵੀਡੀਓ ਪਾਈ ਨੂੰ। 12 ਕਿਲੋ ਦੁੱਧ ਝੋਟੀ ਐ, ਥਣ ਥੁਣ ਵੇਖੋ ਕਿੰਨਾ ਗਿੜ ਗਿੜ ਵਿਰਲਾਂ ਤੇ ਲੱਗਾ ਵਾ, ਤੇ 12 ਕਿਲੋ ਐ ਆਰਾਮ ਨਾਲ ਹੀ ਦੇਈ ਜਾਊਗੀ ਝੋਟੀ।
ਬਹੁਤ ਪਾ ਜੱਗੀ ਉੜਦੀਆਂ ਵਾਲੇ ਹੀ ਕਰ ਦੇ ਬਾਈ।
ਉੜਦੀਆਂ ਵਾਲੇ ਕਰਨੇ ਆ, ਕਹਿਣ ਨੂੰ ਭਾਵੇਂ 15 ਕਿਲੋ ਕਹਦੇ, ਪਰ 12 ਕਿਲੋ ਕੱਟੀ ਆਰਾਮ ਨਾਲ ਹੀ ਦੇਈ ਜਾਊਗੀ।
12 ਕਿਲੋ 12 ਕਿਲੋ ਦੀ ਬੰਦਾ ਬੜੀ ਕਰਦਾ।
ਜਿੱਦਾਂ ਦਾ ਥਣ ਭਾਂਡਾ ਲੱਗਾ ਤੇ ਐ ਰੰਗ ਰੁੰਗ ਵੇਖੋ, ਕੁਆਲਿਟੀ ਵਾਲੀ ਕੱਟੀ ਆ, ਬਿਲਕੁਲ ਤਾਜ਼ੀ।
ਹੂੰ,
ਦੇਖੋ ਦੂਜਾ ਸੂਆ,
ਅੱਜ ਨਾਲੇ ਮਿੰਦਾ ਵੀਰ ਆਇਆ, ਅੱਜ ਆਫਰਾਂ ਹੀ ਲਾ ਦੇਣੀਆਂ।
ਅੱਜ ਬਿਲਕੁਲ ਜਾਇਜ਼ ਰੇਟ ਆ, ਮੁੱਲ ਛੋਡਾਂ ਪੂਰੀਆਂ ਖੁੱਲੇ ਗੱਫੇ ਅੱਜ ਕਰ ਦੇਣੇ ਆ।
ਬਸ
ਦਾ ਬਾਹਰ
ਹਜੇ ਝੋਟੀ ਨੇ ਨਾ ਲੱਕਾ ਲੁੱਕਾ ਲਾਇਆ ਵਾ ਸੂ ਕੇ, ਕਿਉਂਕਿ ਡੰਗਰ ਤੁਹਾਨੂੰ
ਤੋਰੋ ਫਿਰ।
ਬਾਹਲੀ ਜ਼ਿਆਦੀ ਚੰਗੀ ਕੱਟੀ ਯਾਰ, ਚੋਣ ਲੱਗਾ ਕਿਤੇ ਬੂਥੇ ਵਰਗਾ।
ਪਤਾ ਸੂ ਕੇ ਪੱਠਾ ਪੁੱਠਾ ਨਹੀਂ ਪੂਰਾ ਹਜੇ ਚੁੱਕਦਾ।
ਠੀਕ ਆ ਬਈ ਜੋਗਿਆ ਫਿਰ।
ਬਾਹਲੀ ਅਸਲ ਆ।
ਅਸਲ
ਅਸਲ ਅਸਲ ਵੇਖੋ ਬਿੰਦੀਆਂ ਵਾਲਾ ਲੇਵਾ ਲੱਗਾ ਤੇ ਕੱਟੀ ਕਿੱਦਾਂ ਦੀ ਐ, ਪਤਲੀ ਚਮੜੀ ਕਾਗਜ਼ ਵਰਗੀ ਲੱਗੀ, ਬਹੁਤ ਜ਼ਿਆਦੀ ਚੰਗੀ ਆ, ਖਰੀ ਸਾਫ ਆ।
ਦਿਖਾ ਮੂੰਹ ਮਾ ਜੱਗੀ ਇਧਰੋਂ। ਲਓ,
ਭਾਅ ਵੀ ਬਿਲਕੁਲ ਜਾਇਜ਼ ਆ। ਕੱਟੀ ਵੇਖੋ ਗਿੜ ਗਿੜ ਵਿਰਲਾਂ ਤੇ ਥਣ ਲੱਗਾ ਕਿ ਨਹੀਂ।
ਮੁੱਲ ਵੇਖੀ ਮਿੰਦੇ ਭਾ ਜੁੜਦੀਆਂ ਵਾਲੇ ਹੋਣੇ ਆ।
ਕਿੰਨੇ ਦੇ ਰਹੀ ਹੈ ਫਿਰ ਜੱਗੀ ਬਾਈ?
ਬੰਨ ਲਈਏ ਫਿਰ ਦਿੰਨੇ ਆ ਜਿਹੜਾ
ਕੱਟੀ ਤੇ ਪਿੰਦੇ ਭਾ 1.25 ਲੱਖ ਦੀ ਆ, ਕਿਉਂਕਿ ਵੇਚੀਆਂ ਵੀ ਆ ਤੇ ਕੱਟੀ ਸਵਾ ਦੀ ਵੀ ਆ, ਭਾਵੇਂ 1.35 ਵੀ ਕਰ
ਹਾਂਜੀ।
1.25 ਲੱਖ ਤੱਕ ਜਾਂਦਾ ਹੱਕ ਰੱਖਦੀ ਆ ਥੋੜਾ ਜਾਣਾ ਬਿਲਕੁਲ ਜਾਇਜ਼।
ਲਈਏ। ਪਰ ਅੱਜ ਜਿਹੜੇ ਮੁੱਲ ਆ ਨਾ ਆਪਣੇ, ਬਿਲਕੁਲ ਅੱਜ ਵਾਹਵਾ ਦਿਨ ਹੋ ਗਏ ਵੀਡੀਓ ਪਾਈ ਨੂੰ ਤੇ ਮਾਲ ਵੇਚਣਾ ਵਾ।
ਅੱਜ ਮੰਦੇ ਦੇ ਭਾਅ ਦੇ ਦੇਣੀਆਂ ਮਈਆਂ ਆਪਾਂ।
ਇਧਰ ਦੇਖੋ ਐ ਕਾਗਜ਼ ਵਰਗੀ ਚਮੜੀ ਆ ਕੱਟੀ ਦੀ ਲੱਗੀ ਤੇ ਸਾਫ ਵੇਲਾ ਕਿੰਨੀ ਆ। ਇਧਰ ਪੂਰਾ ਐ ਗਿੱਠ ਗਿੱਠ ਵਿਰਲਾਂ ਤੇ ਐ ਕੋਈ ਬਾਈ ਨਹੀਂ ਕੋਈ ਸ਼ਾਈ ਨਹੀਂ।
ਹੂੰ,
ਪਛਾਣ ਨੂੰ ਲੇਵਾ ਜੇ ਲਾਈ ਫਿਰ ਉਹ ਦੁੱਧ ਦੇ ਆਣ ਕੇ ਝੋਟੀ ਓਨਾ ਹੀ ਗਾੜੀ ਆ, ਵੇਲਾ ਗਾੜੀ ਵੀ ਪਿੱਛੇ ਅੱਗੇ ਚੱਡਾ ਕੇ ਨਾਲ ਲਾਈ ਫਿਰਦੀ ਆ।
ਹਾਂ,
ਅੱਜ ਜਿਹੜਾ ਮੁੱਲ ਬਿਲਕੁਲ ਜਾਇਜ਼ 1.15 ਦੀ ਦੇ ਦਈਏ।
ਜੈ ਹੀ ਜਾਂਦੀ ਜੱਗੀ।
ਕਰਦੇ
3000 ਵਿੱਚੋਂ ਹੋਰ ਛੋੜ, 1.12 ਦੀ ਝੋਟੀ ਦੇਣੀ ਆ।
1.12 ਦੀ ਦੇਣੀ ਆ।
1.12 ਦੀ।
1.12 ਦੀ ਜੈਸ ਨੂੰ, ਪਰ ਕੱਟੀ 1.25 ਲੱਖ ਦੀ ਵੀ ਵਿਕਦੀ ਆ। ਜਿਹੜਾ ਵੀਰ ਲੈ ਜੂਗਾ ਵੇਲੋ, ਅਜੇ ਬਹਾਨਾ ਖਾਲੀ ਆ, ਕੱਟੀ ਨੇ ਹਜੇ ਬਣਨਾ ਵਾ, ਹਜੇ ਮਤਲਬ ਬਿਲਕੁਲ ਤਾਜ਼ੀ ਸੂਈ ਆ। ਵੇਖੋ ਐ ਝੋਟੀ।
ਕਰਤੀ ਜੋਗਿਆ, ਛੋੜ ਕਰਤੀ ਫਿਰ।
ਛੋੜ ਕਰਤੀ ਐ ਐਂਡ ਕਰਤਾ।
1.12 ਦੀ ਜੈਸ ਨੂੰ ਹੀ ਹੋਣੀ ਆ, ਮੁੱਲ ਆਪਾਂ ਉਹ ਕਰਨੇ ਫਿਕਸ ਹੀ।
ਕਰਦੇ ਹੋਰ, ਜਾਣ ਦੇ ਫਿਰ ਇੱਕ ਹੋਰ।
1000 ਤੇ ਮੈਂ ਦੇਵੀ ਤੇ ਤੂੰ ਆਇਆ ਤੇਰਾ ਛੋੜ ਕਰ, 1.10 ਦੀ ਲਾਸਟ ਜਿਹੜੀ ਦੇਣੀ ਆ ਬਸ।
ਇੱਕ ਗਿਆ ਹੋਰ ਹੀ ਹੈ। ਲੋ ਜੀ, 1.10 ਦੀ।
ਦੇਣੀ ਆ ਬਸ ਉਹ ਤਾਂ।
ਜਿਹਨੂੰ 1.10 ਦੀ ਚੰਗੀ ਲੱਗੇ ਉਹ ਵੀਰ ਸਾਈ ਪਾ ਦੇ, ਦੂਜਾ ਵੀਰ ਐਵੇਂ ਪਤਾ ਕੀ ਖਪਾ ਨਾ ਕਰੇ, ਕਿਉਂਕਿ ਮੁੱਲ ਬਿਲਕੁਲ ਜਾਇਜ਼ ਪਾਏ ਆ।
ਲੋ ਜੀ,
ਕੱਟੀ ਕੱਟੀ
ਮਗਰ ਕੱਟੀ ਜੇ
1,10,000 ਦੀ।
ਮਗਰ ਕੱਟੀ ਜੈਡ ਬਲੈਕ।
ਬਸ 1.10 ਦੀ ਹੋਣੀ ਆ। ਮੁੜ ਕੇ ਵੀਰ ਐਵੇਂ ਨਾ ਕਹੇ 5 ਲੈ ਲਓ, 8 ਲੈ ਲਓ, 1.10 ਚੋਂ ਮਾਣ ਤਾਣ ਆਪਣੀ ਖੁਸ਼ੀ ਨਾਲ ਕਰ ਦਾਂਗੇ।
ਬਸ ਠੀਕ ਹੈ। ਤੇ ਆ ਬਾਈ ਜੱਗੀ
ਵੇਖੋ ਭਾਜੀ ਦੂਜਾ ਸੂਆ ਝੋਟੀ ਇਧਰ ਐ ਛਿੱਗੀ ਵੇਖ, ਲੋਹੀ ਝੋਟੀ ਵੇਖ, ਦੂਜਾ ਸੂਆ 15 ਕਿਲੋ ਦੁੱਧ ਕੰਡੇ ਵਾਲਾ ਵਾ ਝੋਟੀ ਥੱਲੇ।
ਲੋਹੀ ਗੱਠ ਉੱਚੀ ਹੈ ਇਹਦੇ ਨਾਲੋਂ।
ਜੇ ਕੋਈ ਲੀਟਰ ਮਾਰੂਗਾ ਤੇ 16 ਲੀਟਰ ਮਰਾਵਾਂਗੇ, ਜੇ ਕੋਈ ਕੰਡਾ ਮਾਰੂਗਾ ਤੇ 14 ਲੀਟਰਾਂ ਦੇ ਜਿਹੜਾ ਮਰਜ਼ੀ ਲੈ ਜੇ।
ਠੀਕ ਹੈ, ਠੀਕ।
ਇੱਕ ਹਫ਼ਤੇ ਦੀ ਸੂਈ ਜੇ, ਦੂਜਾ ਸੂਆ ਜੇ ਝੋਟੀ।
ਖੋਲੋ ਫਿਰ ਬਈ ਜੱਗੀ, ਤੋਰੋ।
ਵੇਖ ਕੱਦ ਵਜਨ ਵੇਖ ਲੈ ਝੋਟੀ ਦਾ ਕਿਦਾਂ ਦਾ, ਤੇ ਵੇਖ ਹੈ ਕਿ ਨਹੀਂ ਘੋੜੀ ਜਿੱਡੀ ਝੋਟੀ, ਵੇਖ ਲੈ ਊਠ ਜਿੱਡੀ ਆ।
ਨਹੀਂ ਹੈਗੀ ਹੈਗੀ ਉੜਦੀ।
ਪਿਓਰ ਦੂਜਾ ਸੂਆ ਛਿੱਗੀ ਮੂੰਹ।
ਤੋਰ ਫਿਰ ਬਈ।
ਪੂਰਾ ਮੇਰੇ ਜਿੱਦਾਂ ਕੱਦ ਆ, ਫੁੱਲ ਵੱਡੀ ਤੇ ਫੁੱਲ ਸਾਈਜ਼ ਆ।
ਝੋਟੀ ਵਜਨ ਵੇਖ ਲੈ ਝੋਟੀ ਦਾ ਕਿੱਡਾ, ਤੇ ਇਹਦੇ ਮਗਰ ਕਟਾਈ
ਲੋ ਜੀ, ਵੇਖੋ ਲੋਹੀ ਝੋਟੀ।
ਕੀ ਲੱਗੇ ਕਰਮਾਂ ਵਾਲੀ ਨੂੰ।
ਲੋਹੀ ਝੋਟੀ ਦੇ ਮਗਰ ਲੋਹਾ ਹੀ ਕੱਟਾ ਹੀ ਵੇਖ ਲਾ।
ਕਟਾ
ਬਹੁਤ ਚੰਗੀ ਝੋਟੀ ਹੈ ਟੌਪ ਕੁਆਲਿਟੀ ਦੀ, ਤਾਜੀ ਸੂਈ ਬਿਲਕੁਲ ਆਪਣੀ, ਅਜੇ ਮੈਲੇ ਮੂਲੇ ਤੇ ਚੱਲਣਾ।
ਕੱਟਾ ਵੀ ਮਗਰ ਲੋਹਾ। ਲੋਹੀ ਕੱਟਾ ਹੀ ਮਗਰ ਲੋਹਾ ਤੇ ਆਪ ਹੀ ਲੋਹੀ।
ਵੇਖ ਝੋਟੀ ਦਾ ਕੱਦ ਕਾਠ ਵਿਖਾ ਦੇ ਕਿੱਡਾ ਵਾ, ਤੇ ਥਣ ਲੇਵਾ ਵਿਖਾ ਦੇ ਕਿੰਨਾ ਪਛਾਣ ਨੂੰ ਲਾਈ ਫਿਰਦੀ ਕਿ ਨਹੀਂ।
ਤੋਰੋ ਦਿਖਾਉਂਦੇ।
ਬਹੁਤ ਜ਼ਿਆਦੀ ਚੰਗੀ ਹੈ, ਸਾਫ ਸੁਥਰੀ ਝੋਟੀ।
ਹੈ ਨਹੀਂ ਮਿੰਦੇ ਬਾਅਦ ਝੋਟੀ
ਨਹੀਂ ਨਹੀਂ, ਬਹੁਤ ਸੋਹਣੀ। ਲਓ ਵੀ ਦੇਖੋ
ਬਾਹਲੀ ਅਸਲ ਹੈ।
ਕਿੰਨਵਾਂ ਸੂਆ ਬਾਈ ਜੱਗੀ?
ਦੂਜਾ ਸੂਆ ਛਿੱਗੀ ਮੂੰਹ ਆ ਵੀਰ, ਪਿਓਰ ਦੂਜਾ ਸੂਆ, ਇਹ ਨਹੀਂ ਕਿ ਤੀਜਾ, ਉਹ ਪਿਓਰ ਦੂਜਾ, ਉਹ ਤੇ ਦੂਜਾ ਹੀ ਆਖਾਂਗੇ।
ਮੂੰਹ ਸਿੱਗੀ। ਦੱਸੋ।
ਕੱਟੀ ਦੇ ਆ ਭਾਜੀ 2 ਲੱਖ ਦੀ, ਵੇਖ ਲਾ
ਹੂੰ
ਪਰ ਆਪਣੇ ਮੁੱਲ ਆ ਤੇ ਜਾਇਜ਼ ਮੰਦੇ ਦੇ ਭਾਅ ਮਈਆਂ ਦੇਣੀਆਂ।
ਕੱਦ ਕਾਠ ਤੇ ਝੋਟੀ ਦਾ ਇਧਰ ਆ, ਪਰ ਬਿਲਕੁਲ ਜਾਇਜ਼ ਜਾਇਜ਼ ਰੇਟ ਕਰਨੇ ਆ, ਕੋਈ ਮੁੱਲ ਜ਼ਿਆਦਾ ਨਹੀਂ ਕਰਨੇ, ਦੇਣ ਲੈਣ ਵਾਲੇ।
ਹੂੰ
1.75 ਦੀ ਦੇ ਦਈਏ,
ਜਾਇਜ਼ ਹੀ ਜਾਂਦੀ ਹੈ ਜੱਗੀ।
ਹਾਂ ਜੋਗੇ।
10,000 ਛੋ ਤੇ 1.65 ਦੀ
1.60 ਦੀ ਭਾਜੀ ਜੈਸ ਨੂੰ ਹੀ ਹੋਣੀ ਆ।
ਯੈਸ ਨੋ ਹੀ ਹੋਣੀ ਆ।
ਉਹ 1,60,000 ਦੀ।
ਆਏਗਾ ਇਹਦਾ ਮਾਨਤਾਨ ਛੋੜ ਕਰਾਂਗੇ 1.60।
ਇਹੋ ਜੀ ਮੈਂ 1,60,000 ਦੀ ਦਿੰਦਾ ਨਹੀਂ ਕੋਈ।
ਇੱਧਰ ਕੱਦ ਵਿਖਾ ਦੇ, ਪਛਾਣ ਹੋ ਗਏ ਵੀਰ ਮਿੰਦੇ, ਆਹ ਵਿਖਾ ਦੇ, ਉਹ ਵੀ ਝੋਟੀ ਚੱਲ ਵਿਖਾ ਦੇ ਕੱਦ ਤੇ ਲਾਗੇ ਆਹ ਵੀ ਝੋਟੀ ਵਿਖਾ ਦੇ ਕਿ ਕਿੱਡੇ ਕਿੱਡੇ ਕੱਦ ਵੇਲਾ ਝੋਟੀ ਦਾ, ਉਹਦਾ ਭਾਅ ਜਾਇਜ਼ ਹੈ ਤੇ ਰੇਟ ਉਹਦਾ ਝੋਟੀ ਦਾ ਕੱਦ ਵਜਨ ਮਿਲਿਆ 1.60 ਚੋਂ ਛੋੜ ਛੱਪਾ ਕਰਾਂਗੇ ਖੁੱਲਾ।
ਮੈਂ 2.5 ਲੱਖ ਦੀ ਆ
ਵੇਖ ਝੋਟੀ, ਪਰ ਝੋਟੀ ਦਾ ਕੋਈ ਅੰਤ ਨਹੀਂ ਹੈਗਾ।
ਝੋਟੀ 2.5 ਲੱਖ ਦੀ ਆ। ਅੱਜ ਮੰਦੇ ਦੇ ਮੁੱਲ ਜਾਇਜ਼, ਉੜਦੀਆਂ ਦੇ ਮੁੱਲ ਕਰ
ਬਸ ਠੀਕ ਆ।
ਇੱਧਰ ਇਹ ਦੂਜਾ ਸੂਆ ਝੋਟੀ ਆ ਵੀ,
ਦਿੰਦੇ ਆ।
ਆ ਬਈ ਜੱਗੀ
ਆ ਵੀ ਵੇ
ਇਹਨਾਂ ਥੱਲੇ ਇੱਕੋ ਜਿਹਾ ਦੁੱਧ ਆ ਭਾਜੀ, 14 ਕਿਲੋ ਇਹਦੇ ਥੱਲੇ ਆ, 14 ਕਿਲੋ ਉਹਦੇ। ਕੰਡਾ ਕੋਈ ਮਾਰ ਲਿਆ ਆਪਣਾ ਵੀਰ ਕੰਡਾ ਲੈਵੇ, ਚਾਹੇ ਕੋਈ ਲੀਟਰ ਮਾਰੂਗਾ ਤੇ ਆਪਣੀ ਇੱਥੇ ਆਣ ਕੇ ਤਸੱਲੀ ਕਰਕੇ ਖੜੇ ਦੋ ਟਾਈਮ।
ਸੂਆ,
ਇਹਦੇ ਮਗਰ ਭਾਜੀ ਕੱਟੀ ਜੇ ਦੂਜਾ ਸੂਆ ਪਿਓਰ
ਦੂਜਾ ਸੂਆ ਪਿਓਰ, ਮਗਰ ਕੱਟੀ।
14 ਕਿਲੋ ਆਪਣੀ ਕੋਈ ਵੀਰ ਚੋ ਕੇ ਤਸੱਲੀ ਕਰਕੇ ਲੈ ਜੇ। ਵੇਖ ਸਿੰਘ ਕੁਆਲਿਟੀ ਵੇਖ ਲੈ ਝੋਟੀ ਦੇ, ਕੱਦ ਵਜਨ ਵਿਖਾ ਦੇ ਕਿਹੜੇ ਕਿਹੜੇ ਆ।
ਜੈਡ ਬਲੈਕ ਮੈਂ ਪੂਰੀ ਇਹ ਬਹੁਤ ਜ਼ਿਆਦਾ ਚੰਗੀ।
ਵੇਖ ਘੋੜੀ ਵਾਲਾ ਚਾਲਾ ਹੀ ਆਹ ਹੀ ਮਗਰ ਕੱਟੀ ਆ, ਵਿਖਾ ਦੇ, ਬਿਲਕੁਲ ਤਾਜ਼ੇ ਬੱਚੇ ਆ।
ਕਿਹੜੀ ਕੱਟੀ?
ਕੋਈ ਕਵੇ ਨਾ ਕਿ ਮਤਲਬ ਕਿ ਕੋਈ 10 15 20 ਦੀ ਨਹੀਂ, ਕੋਈ ਬਿਲਕੁਲ ਤਾਜ਼ੀਆਂ ਸੂਈਆਂ ਜੇ, ਪਿਓਰ ਦੂਜਾ ਸੂਆ।
ਲੋ ਤਾਂ ਹੀ ਸੂਈ, ਦੂਜਾ ਸੂਆ।
ਬਾਕੀ ਵੇਲਾ ਕੋਈ ਮੈਂ ਥਣੀ ਨਹੀਂ ਆਈ, ਕੋਈ ਟਾਈਮ ਨਹੀਂ ਆਪਣਾ ਆਇਆ, ਟਾਈਮੋ ਟਾਈਮ ਕੋਈ ਚੋ ਕੇ ਤਸੱਲੀ ਕਰਕੇ ਐਦਾਂ ਹੀ ਲੇਵੇ ਬਣਾਉਣਗੀਆਂ, ਫੇਰ ਸ਼ਾਮਾਂ ਨੂੰ ਟਾਈਮੋ ਟਾਈਮ ਫੇਰ ਬਣਦੀਆਂ ਪੂਰੀਆਂ।
ਬੋਲੋ।
ਝੋਟੀ ਦੇ ਵੀ ਭਾਜੀ ਸੇਮ ਰੇਟ ਹੀ ਆ, ਪਰ ਜਿਹੜੇ ਭਾਅ ਨਾਲ ਜਿਹੜਾ ਮਾਲ ਲਿਆ ਵਾ, ਭਾਅ ਬਿਲਕੁਲ ਜਾਇਜ਼।
ਹੂੰ ਹੂੰ
1.5 ਦੀ ਦੇ ਦਈਏ।
ਜੈ ਜਾਨ ਦੀ।
ਜੋਗਿਆ।
ਝੋਟੀ ਇਹ ਵੀ ਉਹਦੇ ਬਰਾਬਰ ਹੀ ਆ, 19 21 ਦਾ ਫਰਕ ਆ, ਦੁੱਧ ਇੱਕੋ ਜਿਹਾ ਹੀ ਆ।
ਹੂੰ।
ਪਰ 5000 ਭਾਜੀ ਹੋਰ ਛੋਟ, 1,45,000 ਦੀ।
45,000 ਦੀ ਬਸ, ਬੱਚਾ ਲੱਗਣਾ।
1.45 ਦੀ।
1,45,000 ਦੀ ਜੈਸ ਨੂੰ ਹੀ ਹੋਣੀ ਜੇ, ਉਹ 1,60 ਦੀ, 1,45 ਦੀ।
ਠੀਕ ਹੈ ਜੀ।
ਆਪਣੀਆਂ ਕੋਈ ਚੋ ਕੇ ਭਾਵੇਂ ਤਸੱਲੀ ਕਰਕੇ, ਕੱਦ ਵਜਨ ਵਿਖਾ ਦੇ ਕਿੱਡਾ ਵਾ। ਆ ਭਾਜੀ ਪਹਿਲਾ ਸੂਆ, ਦੋ ਦੰਦ ਕੱਟੀ ਇਧਰ ਆ,
ਇੱਧਰ ਵੇਖ ਮਿੰਦੇ ਪਾ, ਦੋਂਦੀ ਕੱਟੀ।
ਦੁੰਦੀ।
ਪਿਓਰ ਦੋ ਦੰਦ, ਪਹਿਲਾ ਸੂਆ, ਦੋਂਦੀ, ਮੂੰਹ ਵਿਖਾ ਦਾ, ਮਗਰ ਕਟਾ ਜੇ।
ਖੋਲੋ ਜੀ।
13 ਕਿਲੋ ਕੰਡੇ ਵਾਲਾ ਦੁੱਧ ਆ ਕੱਟੀ ਥੱਲੇ, ਕੋਈ ਲੀਟਰ
ਹੂੰ
ਡੱਬਾ ਡੱਬਾ ਵਾਲਾ ਬੰਦਾ 100 ਕਿਲੋ ਹੀ ਆ।
ਮਾਰੂਗਾ ਤੇ 14 ਕਿਲੋ।
13 ਕਿਲੋ ਕੰਡੇ ਵਾਲਾ ਦੁੱਧ ਦੇ ਝੋਟੀ।
ਹੂੰ
ਜਿਹੜਾ ਮਰਜ਼ੀ ਕੋਈ ਵੀਰ ਆਣ ਕੇ ਚੋ ਕੇ ਤਸੱਲੀ, ਤੇ ਪਿਓਰ ਦੰਦ ਦੋ। ਇਧਰ ਦੇਖੋ,
ਵੇਖ
ਆ ਜਾ ਬਸ ਓਏ, ਵੇਖੋ ਇਧਰ ਇਹ ਲੋ, ਵਿਖਾ ਦੋ।
ਦਿਖਾ ਵੀ ਕਰਾਂ।
ਦੋਂਦੀ ਪਿਓ
ਪਿਓਰ ਦੋਂਦੀ ਆ, ਹਾਂਜੀ, ਪਿਓਰ ਦੋ ਦੰਦ, 13 ਕਿਲੋ ਕੰਡੇ
ਪਿਓਰ ਦੋਂਦੀ।
ਐ ਡਾਂਗ ਵਰਗੀ ਸਿੱਧੀ ਕੱਟੀ ਆ।
ਵਾਲਾ ਦੁੱਧ, ਮਗਰ ਕਟਾ।
ਵੇਖ ਇੱਧਰ, ਐ ਡਾਂਗ ਨਹੀਂ ਤਾਂ ਸਿੱਧੀ ਹੁੰਦੀ ਉਦਾਂ ਦੀ ਆ।
ਵੇਖ ਕੱਟੀ, ਜਿੱਦਾਂ ਘੋੜੀਆਂ ਤੁਰਦੀਆਂ ਇਦਾਂ ਤੁਰਦੀਆਂ ਕੱਟੀਆਂ। ਵੇਖ ਐ, ਵੇਖ ਸਿੱਧੀ ਗਾਜਰ ਗਈ, ਅੱਗੋਂ ਲੈ ਕੇ ਪਿੱਛੋਂ ਤੱਕ ਐ ਇੱਕੋ ਜਿਹਾ ਕੱਦ ਵਜਨ, ਨੁਕਰੀ ਘੋੜੀ ਵਰਗੀ ਤੇ ਪਿਓਰ ਦੋਂਦੀ ਕੱਟੀ ਤੇ ਗਿੱਠ ਗਿੱਠ ਵਿਰਲਾਂ ਦੇ ਥਣ ਲੱਗਾ ਹੀ।
ਨੁਗਰੀ ਵਾਂਗੂ, ਨੁਗਰੀ ਘੋੜੀ ਵਾਂਗੂ ਤੁਰਦੀ
ਵੇਖ ਲਾ ਸਫਾਈ ਵੇਖ ਲਾ ਝੋਟੀ ਦੀ ਕਿੰਨੀ ਆ।
ਓਏ, ਪਿਓਰ ਦੋਂਦੀ।
ਜਿੱਦਾਂ ਦੀਆਂ ਪੁਰਾਣੀਆਂ ਉਦਾਂ ਦੀ ਸਿੱਧੀ ਆ ਡਾਂਗ।
ਹਾ ਹਾ ਹਾ,
ਹੂੰ।
ਬਹੁਤ ਖਰੀ ਆ ਕੱਟੀ ਭਾਜੀ, ਕੋਈ ਬਾਈ ਨਹੀਂ ਡੰਗਰ ਕਿਸੇ ਦੇ ਵੀ, ਕੋਈ ਐ ਸਾਫ ਚੱਡੇ ਬਹਾਨੇ ਕਿਸੇ ਦੇ।
ਵੇਖ ਮਿੰਦੇ ਭਾ,
ਵੇਖ ਚੱਡਾ ਕੱਲਾ ਕੱਲਾ ਥਣ ਲੱਗਾ, ਵੇਖ
ਐ ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ, ਐ ਉੱਤੇ ਰਿਪੋਰਟ ਦੀਆਂ ਮੱਝਾਂ।
ਟੌਪ ਕੁਆਲਿਟੀ ਆ। ਵੇਖ ਲੈ ਅੱਗੋਂ ਲੈ ਕੇ ਬਿਲਕੁਲ ਜਾਇਜ਼ ਰੇਟ।
ਬੋਲੋ ਬਈ।
ਕੱਟੀ 1.5 ਲੱਖ ਦੀ ਆ ਵੀ, ਪਰ ਅੱਜ ਮੁੱਲ ਕੋਈ ਨਹੀਂ, ਬਿਲਕੁਲ ਜਾਇਜ਼, ਜੈਸ ਨੂੰ 1.35 ਦੀ ਦੇਣੀ ਆ।
ਹੂੰ। 1,35,000 ਦੀ।
5000 ਛੋੜ,
1.30 ਦੀ
1.30।
1.30 ਦੀ ਬਸ, ਬੱਚਾ ਲੱਗਣਾ ਇਹਨੂੰ।
ਭਾਜੀ ਦੇ ਦਾਂਗੇ ਅੱਜ ਤੇਰੇ ਆਏ ਦਾ ਬਸ ਆਫਰ you. ਪਰ ਕੱਟੀ ਇਧਰ ਹੈ ਕੱਲਾ ਕੱਲਾ ਇਧਰ ਥਣ ਲੱਗਾ ਈ।
ਇਹ ਆਫਰ ਲੱਗੇ ਆ ਮਿੰਦੇ ਵਾਲੇ। ਦੇ ਭਾ,
ਬਸ ਠੀਕ ਹੈ,
ਵੇਖ ਚਵਾਈ ਪਸਮਾ ਇੱਕ ਨੰਬਰ ਦਾ ਲੱਗਾ ਈ।
ਐ ਚੋਣ
ਠੀਕ ਹੈ।
ਦੁੱਧ ਐ ਚੋਣ ਗਾੜ ਪ੍ਰਸਾਦ 1.5 2 ਕਿਲੋ ਦੀ ਗਾੜ ਆ, 2.5 ਕਿਲੋ ਦੀ।
ਪਸਮਾ ਲੱਗੀ ਵੇ।
ਹੂੰ।
ਆਹ ਦੋ ਝੋਟੀਆਂ ਗੱਭਣਾਂ ਇਧਰੇ ਹਾਥੀ ਫਿੱਟੇ ਈ। ਆਹ ਕੱਟੀ ਪਹਿਲਣੀ ਵੀਰ, ਵੇਖ ਕੱਦ ਮੇਰੇ ਨੂੰ ਵੀ ਉੱਚਾ ਕਿ ਨਹੀਂ।
ਇਹ ਪਹਿਲਾਂ ਨਾ। ਹੂੰ।
ਪਹਿਲਾ ਸੂਆ ਪਲੂਣ ਆ ਕੱਟੀ, ਚਾਰ ਦੰਦ ਤੇ ਇੱਕ ਹਫਤਾ ਖੜਦੀ ਜੇ। ਇਹ ਵੀ ਅੱਜ ਬਿਲਕੁਲ ਜਾਇਜ਼ ਰੇਟ ਤੇ ਦੇਣੀਆਂ ਮੱਝਾਂ। ਸੂਈਆਂ ਹੋਣ ਤਾਂ ਅੱਜ ਰੇਟ ਉਹਦਾ ਵੱਧ ਆ, ਪਰ ਗੱਭਣਾਂ ਦਾ ਮੁੱਲ ਜਾਇਜ਼।
ਗੱਬਣਾ ਗੱਬਣਾ ਕਿੰਨੇ ਤਿਆਰ ਹੀ ਹੈ ਜੀ, ਲੈ ਵੇਖੋ,
ਹਾਂ, ਗੱਭਣ ਤਿਆਰ ਹੀ ਆ ਬਸ। ਵੇਖ ਝੋਟੀ, ਕੱਦ ਵਜਨ ਵੇਖ ਲਾ, ਪੂਰੀ ਵੱਡੀ ਝੋਟੀ ਆ,
ਵੇ ਮਿੰਦੇ ਭਾਜੀ, ਬਾਹਲੀ ਅਸਲਾ
ਲੈ ਚਲੋ ਤੋਰੋ।
ਕੱਲਾ ਕੱਲਾ ਥਣ ਲੱਗਾ। ਵੇਖ ਕੋਈ ਭਾਰ ਦੀ ਪਿੱਛੇ ਦੀ ਫੁੱਲ ਗਰੰਟੀ ਹੋਊ ਸਾਡੀ।
ਐ ਲੋਲੀ ਪੋਲੀ ਵੇਖ ਕਿੱਦਾਂ ਦੀ ਕੱਟੀ।
ਵੇਲਾ ਪਲੂਣ ਕੱਟੀ, ਕੱਦ ਏਡਾ ਕਰਨਾ ਕੋਈ ਨਿੱਕੀ ਜਿਹੀ ਗੱਲ ਨਹੀਂ। ਕੱਦ ਵਜਨ ਵੇਲਾ ਕਿੱਡਾ ਵਾ ਝੋਟੀ ਦਾ।
ਸਹੀ ਗੱਲ।
ਇਹ ਨਹੀਂ ਕੋਈ ਵੀਡੀਓ ਤੇ ਆਖੇਗਾ ਵੱਡੀ ਇਹਦੇ ਇੱਥੇ ਆਊਗਾ, ਛੋਟੀ ਆ, ਚਾਹੇ ਵੱਡੀ ਆ ਤੇ ਵੱਡੀ ਹੋਊਗੀ।
ਲੋ ਜੀ ਵੇਖੋ ਗੱਬਣ ਝੋਟੀ ਤਿਆਰ ਹੀ ਆ ਬਸ।
ਬਸ ਤਿਆਰ ਹੀ ਆ, 2-4 ਦਿਨ ਖੜਦੀ ਆ ਭਾਜੀ।
ਹੂੰ। ਇਹਦਾ ਪਹਿਲਾਂ ਨੂੰ ਥਣ ਕਿੰਨਾ ਸੋਹਣਾ ਲੱਗਾ।
ਬਹੁਤ ਜ਼ਿਆਦੀ ਕੱਟੀ ਖਰੀ ਆ ਤੇ ਜ਼ਿਆਦੀ ਸਾਫ ਆ ਕੱਟੀ, ਬਹੁਤ
ਹੂੰ
ਕਿਆ ਦੀ ਅਸਲੀ ਤਿਆਰੀ ਚੰਗੀ।
ਜ਼ਿਆਦੀ। ਕੱਦ ਵਜਨ ਵੇਖਦੇ ਆ, ਵੱਡੀ ਝੋਟੀ ਆ, ਜੇ ਬਣਨਾ ਕੱਟੀ ਨੇ ਜਾਂ ਢਿੱਲਾਂ ਢੁੱਲਾਂ ਵੇਖ ਝੋਟੀਆਂ ਇਧਰੇ ਆ ਵੇਖ, ਐ ਵੇਖ ਚੱਡਾ ਕੱਲਾ ਕੱਲਾ ਥਣ ਲੱਗਾ ਕਿ ਨਹੀਂ।
ਹੂੰ ਹੂੰ।
ਬਿਲਕੁਲ ਜਾਇਜ਼ ਰੇਟ।
ਬੋਲੋ।
ਕੱਟੀ ਸੂਈ ਹੁੰਦੀ ਤੇ ਕੱਟੀ ਦੀ ਆ ਭਾਜੀ 1.5 ਲੱਖ ਤੋਂ ਵੀ ਬਾਹਰ, ਪਰ ਅੱਜ ਮੁੱਲ ਕੋਈ ਨਹੀਂ, ਬਿਲਕੁਲ ਜਾਇਜ਼ 1.35 ਦੀ ਦੇ ਦਈਏ ਵੀ।
ਹੂੰ। ਹਾਂ ਜੋਗਿਆ।
1.30 ਦੀ ਇਹ ਵੀ।
1.25 ਲੱਖ ਦੀ ਭਾਜੀ ਯੈਸ ਨੋ ਹੋਣੀ ਹੈ ਗੱਭਣ ਕਰਕੇ।
1.25 ਦੀ।
ਹਾਂ, ਜੇ ਸੂਈ ਹੁੰਦੀ ਕੱਟੀ ਤੇ ਫੇਰ ਤੇ ਕੱਟੀ ਵੇਚਦੇ ਡੇਢ ਤੋਂ। ਅੱਜ ਜਿਹੜਾ ਵੀਰ ਲੈ ਜਾਊਗਾ ਨਾ ਵੇਚਣ ਵਾਲਾ ਵੀ, ਇੱਧਰ ਕੱਦ ਵਿਖਾ ਦੇ ਮੇਰੇ ਜਿੱਡਾ ਉੱਚਾ ਕਿ ਨਹੀਂ?
ਵੱਡੀ ਕੱਟੀ ਆ।
ਅੱਜ ਆ ਵੇਲਾ ਕੱਦ 5 ਫੁੱਟ 8 ਇੰਚੀ, ਪੂਰਾ ਵੱਡੀ ਝੋਟੀ ਸਮਝ ਕੇ ਕੋਈ ਆਵੇ। 1.25 ਲੱਖ ਦੀ ਬਸ ਦੇਣੀ ਆ। ਵੇਖ ਚਮੜੀ ਆ ਕਾਗਜ਼ ਵਰਗੀ ਮੁਲਾਇਮ ਤੇ ਬਹੁਤ ਜ਼ਿਆਦੀ ਕੱਟੀ, ਪਿੱਛੇ ਭਾਰ ਦੀ ਫੁੱਲ ਗਰੰਟੀ ਸਾਡੀ ਹੋਊਗੀ। ਮੁੰਗਰ ਵੀ ਕੱਢ ਜਾਣਗੇ ਤਾਂ ਵੀ ਮੈਂ ਆਪਾਂ ਡਬਲ ਰੁਪਈਏ ਦੇ ਕੇ ਵਾਪਸ ਕਰਾਂਗੇ।
ਠੀਕ।
ਮੈਂ ਇਹ ਆਪਾਂ ਵੀਡੀਓ ਚਾਹਨੇ ਆ।
ਲੋ ਜੀ, 1.25 ਦੀ ਹੋ ਗਈ ਤੇ ਆ।
ਇੱਕ ਇੱਧਰ ਇਹ ਵਾ ਹਾਥੀ ਭਾਜੀ,
ਇਹ ਮਿੰਦੇ ਭਾ ਨਾ ਸਪੈਸ਼ਲ ਮੈਂ ਮੰਗਾਈ ਉਥੋਂ, ਕੱਲੀ ਮੈਂ ਆਈ ਆ ਉਥੋਂ।
ਵੇ ਭਾਜੀ ਹਾਥੀ, ਜਿਆਦੀ ਟੌਪ ਕੁਆਲਿਟੀ ਦੀ ਝੋਟੀ ਆ। 17 ਕਿਲੋ ਦਾ ਕਾਰਡ ਬਣਿਆ ਭਾਜੀ ਪਹਿਲੇ ਸੂਏ ਦਾ ਇਹਦਾ ਉਧਰ।
ਹਰਿਆਣੇ ਦੀ 17 ਕਿਲੋ ਦਾ ਕਾਰਡ ਬਣਿਆ ਦਾ।
ਇਹ ਬਲੈਰੋ ਤੇ ਜਾਣੀ ਬਾਈ।
ਹਾਂਜੀ, 17 ਕਿਲੋ ਦਾ ਕਾਰਡ ਪਹਿਲੇ ਸੂਏ ਦਾ ਬਣਿਆ ਝੋਟੀ ਦਾ। ਤੇ
ਕੱਲੀ ਮੈਂ
ਬਸ ਠੀਕ ਆ,
ਇੱਧਰ ਇਹ ਖੁੱਲੀ ਰਹੀ ਵਾ, ਵੇਲਾ ਕੰਨ ਪਿਆ ਹੀ ਝੋਟੀ ਉਥੇ, ਮਤਲਬ ਕਿ ਫਾਰਮ ਦੇ ਵਿੱਚੋਂ ਲਈ ਆ, ਖੁੱਲੀ ਰਹੀ ਆ ਝੋਟੀ।
ਮੰਗਾਈ ਉਥੋਂ। ਇਹ ਇੱਧਰ ਮਿੰਦੇ ਭਾ ਇੱਧਰ ਉੱਤੇ ਆ ਵਿਖਾ।
ਇੱਧਰ ਇਹ ਕੰਨ ਪਿਆ,
ਇਹ ਜਿਹੜੇ ਸ਼ੈੱਡ ਨਾਲ ਪੈਪਾਂ ਨੀ ਲੱਗੀਆਂ ਹੁੰਦੀਆਂ, ਉਹਨਾਂ ਨਾਲ ਖੁੱਲੀ ਰਹੀ ਬਿਲਕੁਲ ਆਵੇ।
ਪੈਪਾਂ ਕੱਲੀ ਉੱਥੇ ਖੁੱਲੀ ਵਾ ਸਾਰਾ ਦਿਨ 24 ਘੰਟੇ। ਆ ਝੱਬੂ ਦੀ ਵੀ ਔਲ ਮਨਾਉਣ ਡਈ ਆ ਝੋਟੀ ਅਜੇ।
ਪਰ ਮੈਂ ਹੀ ਆ
ਇੱਧਰ ਦੇਖ ਲਾ ਮੈਂ ਹੁਣ ਤੂੰ ਆਪ ਇਹ ਨਹੀਂ ਕਿ ਵੀਡੀਓ ਦੇ ਉੱਤੇ ਵੱਡਾ ਲੱਗੂ ਤੇ ਇੱਧਰ ਹਾਥੀ ਫਿੱਟਾ ਕਿ ਨਹੀਂ ਸੰਧੂਰਿਆ।
ਫੁੱਲ, ਮੈਂ ਵੱਡੀ ਆ ਫੁੱਲ, ਉੱਤੇ ਬਹਿ ਜਾ ਭਾਵੇਂ ਇਹਦੇ ਤੇ ਡਿੱਗ ਜੇ ਪਰ
20 ਕਿਲੋ ਦੇ ਭਾਜੀ ਝੋਟੀ ਲਿਆਂਦੀ ਐ ਕਿ 17 ਕਿਲੋ ਪਹਿਲਾਂ ਦਾ ਕਾਰਡ ਬਣਿਆ, ਵੀਰ ਨੂੰ ਵਿਖਾ ਦਾਂਗੇ ਜਿੰਨਾ ਕੋਈ ਲਊਗਾ ਨਾ।
ਠੀਕ ਆ।
17 ਕਿਲੋ ਦਾ ਕਾਰਡ 20 ਕਿਲੋ ਦੇ ਐਤਕੀ ਆਈ ਹੈ ਕਿ 20 ਕਿਲੋ ਦੂਜੇ ਸੂਏ ਝੋਟੀ ਦੁੱਧ, ਕਿਉਂਕਿ ਉਹਨਾਂ ਸਾਂਭੀ ਬੜੀ ਆ।
7 ਫੁੱਟ 8 ਫੁੱਟ ਤੇ ਲੰਮੀ ਕੱਟੀ ਵੇਖ ਇੱਧਰ।
ਇੱਧਰ ਦੇਖੋ, ਦੇਸੀ ਘਿਓ ਖਵਾਇਆ ਝੋਟੀ ਨੂੰ ਉਹਨਾਂ ਨੇ, ਦੇਸੀ ਘਿਓ।
ਦੇਸੀ ਘਿਓ ਕੱਟੀ ਨੂੰ ਦਿੱਤਾ ਨਾ ਪੀਪਾ, ਐਵੇਂ ਨਹੀਂ ਭਲੀ ਕੱਟੀ।
ਲੈ ਤੋਰੋ ਫਿਰ।
ਵੇਖ ਇੱਧਰ, ਇਹ ਹਫਤੇ ਦੀ ਕੱਚੀ ਆ। ਇਹ ਮੈਂ ਪੈਂਡ ਦਾ ਕਰਕੇ ਨਾ ਚੜਾ ਲਈ ਆ
ਟਿੱਪਣ ਕਿਤੇ ਭਾਜੀ ਜਿਆਦੀ ਮੋਟੀ, ਉਂਗਲ ਉਂਗਲ ਜਿੱਡੀ ਮੋਟੀ ਐ ਆਉਂਦੀ ਕਿਤੇ ਨਜ਼ਾਰੇ ਵੱਜੇ ਤੇ ਵੇਖ ਪਾਲ ਵੇਖ ਝੋਟੀ ਦਾ ਕੱਢਾ ਤੇ।
ਇਹ ਬਲੈਰੋ ਤੇ ਜਾਣੀ ਬਾਈ।
ਹਾਂ, ਵੇਚਣੀ ਸੀ ਤੇ ਸਵਾ ਕੇ ਝੋਟੀ ਵੈਸੇ, ਤੇ ਮੈਂ ਕਿਹਾ ਚੱਲ ਪਾ ਦਿੰਨੇ ਆ, ਕੋਈ ਗੱਲ ਨਹੀਂ, ਜੇ ਕੋਈ ਵੀਰ ਸ਼ੌਕੀਨ ਹੋਊਗਾ ਨਾ ਤੇ ਲੈ ਜਾਊਗਾ ਆਪੇ ਹੀ, ਪਰ ਝੋਟੀ
ਠੀਕ ਆ। ਹੂੰ ਹੂੰ
ਬਹੁਤ ਜਿਆਦੀ ਚੰਗੀ ਜਿਹਨੂੰ ਆਂਦੇ ਆ।
ਵੈਸੇ ਸਵਾ ਕੇ ਵੇਚਣੀ ਸੀ। ਝੋਟੀ ਦਾ ਅੰਤ ਹੀ ਕੋਈ ਨਹੀਂ।
ਐ ਤਾਂ ਨੂੰ ਖਾ ਤੇਰੀ ਕਰਮ ਵਾਲੀ ਨੂੰ।
ਇਧਰ ਇਹ ਝੋਟੀ
ਵੇਖ ਮੈਂ ਦੀ 20 ਆ ਤੇ ਮਿੰਦੇ ਭਾ ਇੱਕ ਵਾਰੀ ਪਿੱਛੋਂ ਵਿਖਾ, ਪਿੱਛੋਂ ਵਿਖਾ ਤਰੀਕੇ ਨਾਲ ਕਹਣਾ ਜ਼ੂਮ ਕਰਕੇ ਵਿਖਾਉਂਦੇ, ਪਿੱਛੋਂ ਵਿਖਾ ਕੱਦ ਕਿੱਡਾ ਮੈਂ ਦਾ।
ਮੈਂ ਜਿਹਨੂੰ ਆਂਦੇ ਮੈਂ ਹਾਥੀ ਦਾ ਬੱਚਾ, ਹਾਥੀ ਦਾ ਧਰਤੀ ਬਹਾਉਣ ਵਾਲੀ ਆ। ਵੇਖ ਝੋਟੀ ਹੈ ਕਿ ਨਹੀਂ ਇਧਰ ਨਕਸ਼ਾ ਹੀ ਬਸ ਓਏ।
ਨਕਸ਼ਾ
ਜੋ ਪੂਰੀ ਨਹੀਂ ਆਉਂਦੀ ਮੋਬਾਈਲ 'ਚ ਐ ਜੋ ਗਿਆ, ਮੋਬਾਈਲ 'ਚ
ਮੋਬਾਈਲ ਹੈ।
ਵੇਖ ਝੋਟੀ,
ਪੂਰੀ ਨਹੀਂ ਆਉਂਦੀ।
ਵੇਖ ਇੱਧਰ ਮਿੰਦੇ ਭਾ,
ਠੀਕ ਆ, ਲੈ ਚੱਲੇ।
ਆ ਜਾ ਪੁੱਤ।
ਜਿਆਦੀ ਅਸਲ ਤੇ ਜਿਆਦੀ ਚੰਗੀ ਆ। ਆਖੀ ਜਾਂਦੇ ਮਈਆਂ। ਵੇਖ ਇੱਧਰ, ਨਹੀਂ ਚੰਗੀ ਆ, ਟਰੱਕ ਆ ਟਰੱਕ।
ਹੂੰ
ਬਾਕੀ ਕੋਈ ਵੀਰ ਆਣ ਕੇ ਤਸੱਲੀ ਕਰਕੇ, ਇਹ ਨਹੀਂ ਕੋਈ ਵੀਡੀਓ ਜ਼ੂਮ ਨਹੀਂ ਆਪਣੀ। ਜੱਦੀਆਂ ਜਿਹੜੀਆਂ ਮਈਆਂ ਵਾ, ਕੱਦ ਵੇਖ ਲਓ। ਆਵੇ ਹੁਣ ਸਾਡੇ ਕੱਦ ਨਾਲ ਹਿਸਾਬ ਲਾ ਲੇ ਕਿ ਮਈਆਂ ਕਿੱਡੀਆਂ ਕਿੱਡੀਆਂ ਵਾ।
ਹੂੰ
ਆਪਣੀ ਤਸੱਲੀ ਕਰਕੇ ਵੀਰ ਆਪਣੇ ਖੜਨ।
ਇਹਦੇ ਮੈਂ ਦੇ ਉੱਤੇ ਬਹਿ ਕੇ ਭਾਵੇਂ ਲੰਮੇ ਪੈ ਜੇ ਬੰਦਾ, ਜੇ ਡਿੱਗ ਜੇ ਤੇ ਅਸੀਂ ਮੈਂ ਮੁਫਤ ਦੇ ਦੇਣੀ,
ਲਾਸਟ ਪੀਸ ਆ,
ਝੋਟੀ ਦਾ ਭਾਜੀ ਜਿੱਡੀ ਸਾਂਭੀ ਆ ਝੋਟੀ ਦੇ 3 ਲੱਖ ਦੀ।
ਪਰ ਇਹਦਾ ਮੁੱਲ ਨਹੀਂ ਆਪਾਂ ਕਰਨਾ।
ਲਾਸਟ ਪੀਸ ਹੀ ਆ।
ਹਾਂ, ਲਾਸਟ ਪੀਸ ਆ।
ਕਰਦੇ ਆਫਰ ਫਿਰ।
ਝੋਟੀ 3 ਲੱਖ ਦੀ ਆ, ਪਰ ਬਿਲਕੁਲ ਜਾਇਜ਼ ਰੇਟ 2 ਲੱਖ ਤੋਂ ਅੰਦਰ ਹੀ ਝੋਟੀ ਦੇ ਦਾਂਗੇ ਥੋੜੀ ਬਹੁਤੀ।
ਹਾਂ, ਠੀਕ ਆ,
ਮੁੱਲ 2 ਲੱਖ ਜੇ, ਮਾਣ ਤਾਣ ਕਰਾਂਗੇ ਖੁੱਲਾ, ਪਰ ਚਾਹੇ ਸਵਾ ਕੇ ਝੋਟੀ ਵੇਚੀ, ਫਿਰ ਆਪਾਂ ਚਵਾ ਕੇ ਕਿਸੇ ਨੂੰ ਤਸੱਲੀ ਕਰਾ ਕੇ ਦਵਾਂਗੇ।
ਮੌਕੇ ਤੇ। ਠੀਕ ਆ,
ਅੱਜ ਇਹਦਾ ਮੁੱਲ 2 ਲੱਖ ਜੇ, ਛੋੜ ਛੱਪਾ ਖੁੱਲਾ ਕਰ ਦਾਂਗੇ ਜੇ ਕੋਈ ਵੀਰ ਨੂੰ ਚੰਗੀ ਲੱਗੇ ਤੇ। ਦੂਜਾ ਸੂਆ ਇਧਰ ਇਹ ਕੱਟੀ।
ਵੇਖ ਇੱਧਰ ਗੱਡੀ
ਠੀਕ ਆ।
ਸਾਂਭੀ ਵੇਖ ਲਓ ਝੋਟੀ ਕਿੰਨੀ ਆ, ਦਾਣੇ ਦੀ ਪਲੀ ਆ।
ਠੀਕ ਆ।
ਇਹੋ 6 ਪੀਸ ਜੇ ਆਪਣੇ ਕੋਲ।
ਦੋ
ਠੀਕ ਹੈ ਜੀ।
ਦੋ ਗੱਬਣਾ ਜੇ, ਚਾਰ ਸੂਈਆਂ ਜੇ।
ਮਈਆਂ ਗੱਬਣਾ ਜੇ,
ਆਹ ਵੇਖ ਲਓ ਮਈਆਂ ਕਿੱਡੀਆਂ ਕਿੱਡੀਆਂ ਆਪਣੀਆਂ, ਵੀਰ ਆਣ ਕੇ
ਚਾਰ ਸੂਈਆਂ।
ਝੰਡੇ ਪਾ ਵਿਖਾ ਇੱਧਰ।
ਤਸੱਲੀਆਂ ਕਰਕੇ ਲੈ ਕੇ ਜਾਣ। ਆਵੇ ਸੂਈ ਝੋਟੀ ਆ, ਵੇ ਪੱਠੇ ਪੁੱਠੇ ਪੂਰੇ ਚੁੱਕਣ ਡਈ ਆ, ਡੰਗਰ ਸੂ ਕੇ
ਠੀਕ ਆ।
ਵੇਖ ਭਾਗ ਲੱਗੇ, ਵੇਖ ਭਾਗ ਲੱਗੇ ਜੱਗੀ।
ਥੋੜਾ ਜਿਹਾ ਤਹਿ ਤੂੰ ਮਾਰੀ ਆ। ਬਹੁਤ ਚੰਗੀਆਂ ਝੋਟੀਆਂ, ਵੱਡੀਆਂ ਝੋਟੀਆਂ, ਕੋਈ ਵੀ ਛੋਟੀ ਮੈਂਹ ਨਹੀਂ ਆ। ਕੱਦ ਵਜਨ ਵੇਲੋ ਫੁੱਲ ਆ ਤੇ ਭਾਅ ਬਿਲਕੁਲ ਜਾਇਜ਼ ਆ।
ਠੀਕ ਆ।
ਹਾਂਜੀ, ਤੇ ਇਹੋ 6 ਡੰਗਰ ਜੇ ਆਪਣੇ, ਚੋ ਕੇ ਤਸੱਲੀ ਕਰਕੇ ਵੀਰ ਖੜਨ।
ਠੀਕ ਹੈ, ਬੋਲੋ।
ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਹਾਂਜੀ। ਮੋਬਾਈਲ ਨੰਬਰ?
ਮੋਬਾਈਲ ਨੰਬਰ 8427780953। ਸਤਿ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ।